ਐਸਐਚਓ ਸਾਹਿਬ, ਇਹ ਜਿਹੜਾ ਹਾਦਸਾ ਹੋਇਆ ਸਵੇਰੇ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕੀ ਹੋਇਆ?
ਅੱਜ ਸਵੇਰੇ ਸਾਢੇ ਕੁ ਦਸ ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਾਡੇ ਹਾਈਵੇ ਤੇ ਇੱਕ ਰਾਣਾ ਢਾਬਾ ਦੇ ਨਜ਼ਦੀਕ ਗੱਡੀ ਜਿਹੜੀ ਆ ਐਕਸਯੂਵੀ ਅਤੇ ਦੋ ਬਾਈਕ ਸਵਾਰਾਂ ਦਾ ਆਪਸ ਵਿੱਚ ਗੱਡੀਆਂ ਭਿੜਨ ਕਰਕੇ ਐਕਸੀਡੈਂਟ ਵਾਪਰ ਗਿਆ ਸੀਗਾ। ਮੌਕੇ ਤੇ ਸਾਡੇ ਆਈਓ ਗਏ ਸੀ ਤੇ ਉਹਨਾਂ ਨੂੰ ਫਸਟ ਏਡ ਦੇਣ ਲਈ ਜਿਹੜੇ ਇੰਜਰਡ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ ਬਲਾਚੌਰ ਲਿਜਾਂਦਾ ਗਿਆ ਸੀਗਾ ਤੇ ਜਿੱਥੇ ਪਹੁੰਚਦੇ ਸਾਰ ਹੀ ਇੱਕ ਲੇਡੀਜ਼ ਜਿਹੜੀ ਸੀ ਬਾਈਕ ਸਵਾਰ, ਉਹਦੀ ਡੈਥ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਮ੍ਰਿਤਕ ਮੌਤ ਹੋ ਗਈ ਹੈ। ਉਸ ਤੋਂ ਸੰਬੰਧ ਵਿੱਚ ਉਹ ਤੋਂ ਬਾਅਦ ਵਿੱਚ ਜਿਹੜੀ ਗੱਡੀ ਸੀ ਐਕਸੀਡੈਂਟ ਕਰਨੇ ਵਾਲੀ, ਉਹਨੂੰ ਕਬਜ਼ੇ 'ਚ ਲਿਆ ਗਿਆ। ਬਾਈਕ ਜਿਹੜੇ ਆ ਉਹ ਅ, ਕਬਜ਼ੇ 'ਚ ਲੈ ਕੇ ਰੋਡ ਕਲੀਅਰ ਕਰਾਇਆ ਗਿਆ ਸੀਗਾ ਤੇ ਹੁਣ ਫਰਦਰ ਜਿਹੜਾ ਇਹਨਾਂ ਦੇ ਪਰਿਵਾਰ ਅ, ਮ੍ਰਿਤਕ ਦੇ ਆ ਰਹੇ ਆ, ਉਹਨਾਂ ਸੰਬੰਧੀ ਜੋ ਵੀ ਉਹ ਸਟੇਟਮੈਂਟ ਦੇਣਗੇ, ਉਹ ਕਾਰਵਾਈ ਕੀਤੀ ਜਾਊਗੀ। ਬਾਈਕ ਅਸੀਂ ਕਬਜ਼ੇ ਲੈ ਲਿਆ ਤੇ ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਦਿੱਤੀ ਹੈ।
ਕਿੰਨੇ ਬੰਦੇ ਫੱਟੜ?
ਕਿੰਨੇ ਵਜੇ ਦਾ ਹਾਦਸਾ ਜੀ? ਹਾਦਸਾ ਕਿੰਨੇ ਵਜੇ ਹੋਇਆ ਸਵੇਰੇ?
ਇਹ ਸਾਢੇ ਕੁ ਦਸ, ਪੌਣੇ ਸਾਢੇ ਕੁ ਦਸ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਸਾਨੂੰ।
ਕਿੰਨੇ ਕੁ ਬੰਦੇ ਫੱਟੜ ਹੈ ਜੀ?
ਇਹਦੇ 'ਚ ਮੌ- ਅ, ਮੌਕੇ ਤੇ ਜਿਹੜੇ ਉਹ ਚਾਰ ਇੰਜਰਡ ਹੋਏ ਸੀ ਤੇ ਜਿਨ੍ਹਾਂ ਵਿੱਚ ਇੱਕ ਲੇਡੀ ਸੀ ਕਮਲੇਸ਼ ਕੁਮਾਰ, ਅ, ਕਮਲੇਸ਼ ਕੁਮਾਰੀ, ਉਹ ਹਸਪੀਟਲ ਉਹਨਾਂ ਨੂੰ ਡਾਕਟਰਾਂ ਨੇ ਚੈੱਕ ਕਰਨ ਤੋਂ ਬਾਅਦ ਮ੍ਰਿਤਕ ਦੱਸਤਾ।
ਕਮਲੇਸ਼ ਕੁਮਾਰੀ, ਵਾਈਫ ਆਫ
ਇਹ ਵਾਈਫ ਆਫ ਜਰਨੈਲ ਰਾਮ।
ਆਰਓ।
ਗੋਰਖਪੁਰ ਤੋਂ ਰਹਿਣ ਵਾਲੇ ਆ।
ਗੋਲਪੁਰ ਹੈ?
ਗੋਰਖਪੁਰ।
ਗੋਰਖਪੁਰ।
ਹਾਂਜੀ ਹਾਂਜੀ, ਨਵਾਂ ਸ਼ਹਿਰ ਚ ਪੈਂਦਾ।
ਇਹ ਕਿੱਧਰ ਨੂੰ ਜਾ ਰਹੇ ਸੀ ਸਰ ਗੋਰਖਪੁਰ ਤੋਂ?
ਇਹ ਆਪਣੇ ਇੱਧਰ ਅੱਗੇ ਕੁਰਾਲੀ ਸਾਈਡ ਜਾ ਰਿਹਾ ਸੀ।